ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। M J Virk U S A channel ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਨਵੀਂ ਖਬਰ ਲੈ ਕੇ ਆਏ ਆ immigration ਦੇ ਮਾਮਲੇ ਦੇ ਵਿੱਚ, ਜਿਨ੍ਹਾਂ ਲੋਕਾਂ ਦੇ ਗ੍ਰੀਨ ਕਾਰਡ ਨੇ ਜਾਂ ਕੀ ਸਿਚੁਏਸ਼ਨ ਅਮਰੀਕਾ ਦੇ ਵਿੱਚ। ਹੁਣ ਅਮਰੀਕਾ ਆਉਣਾ ਹੋਰ ਵੀ ਔਖਾ ਹੋਈ ਜਾਂਦਾ ਪਿਆ, ਕਿਉਂਕਿ ਲਾਸਟ ਟਾਈਮ ਤੁਸੀਂ ਖਬਰ ਸੁਣੀ ਹੋਣੀ ਜਿਹੜਾ ਵਾਸ਼ਿੰਗਟਨ ਡੀ ਸੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ, ਉਹਦੇ ਕਰਕੇ ਟਰੰਪ ਨੇ ਇੱਕ ਹੋਰ ਸਖਤ ਕਦਮ ਚੱਕ ਲਿਆ, ਜਿਹਦੇ ਵਿੱਚ ਉਹਨੇ ਕਹਿ ਕਹਿ ਤਾ ਕਿ ਜਿਹੜੀ ਥਰਡ ਵਰਲਡ ਕੰਟਰੀ ਨੇ ਉਹਨਾਂ ਸਾਰਿਆਂ ਦੇ ਜਿਹੜੇ immigration ਕੰਮ ਪਾਊਜ਼ ਕਰ ਲਓ, ਜਾਂ ਜਿਨ੍ਹਾਂ ਨੂੰ ਤੁਸੀਂ ਗ੍ਰੀਨ ਕਾਰਡ ਦਿੰਦੇ ਪਏ ਹੋ ਤਾਂ ਦੁਬਾਰਾ ਰੀਪ੍ਰੋਸੈਸ ਕਰੋ ਜਾਂ ਉਹਨਾਂ ਦੇ ਟਾਈਮ ਲਾਓ। ਅਤੇ ਬੜਾ ਹਾਰਡ ਹੁੰਦਾ ਪਿਆ, ਕਿਉਂਕਿ ਟਰੰਪ ਨੇ ਆਲਰੇਡੀ ਉੱਨੀ ਜਿਹੜੀਆਂ ਹਾਈ ਰਿਸਕ ਕੰਟਰੀਆਂ ਨੇ ਉਹਨਾਂ ਦੀ immigration ਪਾਊਜ਼ ਹੀ ਕਰਤੀ ਆ। ਟੈਂਪਰੇਰੀ ਪਾਊਜ਼ ਕਹਿ ਦਿੰਦੇ ਆ, ਕਿਉਂਕਿ ਪਰਮਾਨੈਂਟ ਤਾਂ ਨਹੀਂ ਪਾਊਜ਼ ਹੁੰਦੀ ਜਿਵੇਂ, ਉੱਪਰ ਟੈਂਪਰੇਰੀ ਪਾਊਜ਼ ਕਹਿ ਦਿੰਦੇ ਨੇ। ਇਹ ਟੈਂਪਰੇਰੀ ਪਾਊਜ਼ ਕਰਤੀ ਆ ਅਤੇ ਕਹਿੰਦੇ ਵੀ ਜਿਹੜੇ ਉਹਨਾਂ ਦੀ ਕੰਟਰੀਆਂ 'ਚੋਂ ਇੱਥੇ ਕੰ ਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਉਹ ਬੰਦੇ ਆਏ ਹੋਏ ਆ, ਤਾਂ ਉਹਨਾਂ ਦਾ ਗ੍ਰੀਨ ਕਾਰਡ ਦੁਬਾਰਾ ਚੈੱਕ ਕਰੋ। ਬਾਈਡਨ ਦੇ ਵੇਲੇ ਜਿਹੜੇ ਤੋਂ ਉਹਨਾਂ ਨੇ ਤੁਹਾਨੂੰ ਗ੍ਰੀਨ ਕਾਰਡ ਦਿੱਤਾ ਸੀਗਾ, ਅਤੇ ਉਹਨਾਂ ਦਾ ਗ੍ਰੀਨ ਕਾਰਡ ਦੁਬਾਰਾ ਚੈੱਕ ਕਰੋ। ਉਹਦੇ ਵਿੱਚ ਜਿਹੜੀਆਂ ਉੱਨੀ ਹਾਈ ਕੰਟਰੀ ਰਿਸਕ ਕੰਟਰੀਆਂ ਜਿਹੜੀਆਂ ਮੇਨ ਮਤਲਬ ਗਿਣਦੇ ਆ ਇਹ, ਉਹਨਾਂ ਦੇ ਵਿੱਚ ਜਿਵੇਂ ਕਿਊਬਾ ਹੋ ਗਈ, ਹੈਟੀ ਹੋ ਗਈ ਅਤੇ ਆਪਣੀ ਰੀ ਰਿਪਬਲਿਕ ਆਫ ਕੋਂਗੋ ਹੋ ਗਈ, ਜਾਂ ਅਫਗਾਨ ਹੋ ਗਿਆ, ਬਰਮਾ ਹੋ ਗਿਆ, ਹੈ ਨਾ, ਤਾਂ ਯੈਮਨ ਹੋ ਗਈ, ਸੋਮਾਲੀਆ ਹੋ ਗਈ, ਜਿਹੜੀਆਂ ਬਰੂੰਡੀ ਹੋ ਗਈ, ਇਹ ਜਿਹੜੀਆਂ ਵੀ ਕੰਟਰੀ ਨੇ ਮੋਸਟਲੀ ਇੱਧਰਲੀ ਮੁਸਲਮਾਨ ਕੰਟਰੀਆਂ ਨੇ, ਇਹਨਾਂ ਦੇ ਇਹਨਾਂ ਨੇ ਇਹਨਾਂ ਦੇ ਇਹਨਾਂ ਨੇ immigration ਪਾਊਜ਼ ਕਰ ਛੱਡਿਆ। ਅਤੇ ਜਿਹਦੇ ਵਿੱਚ ਇਹਨਾਂ ਨੇ ਕਿਹਾ ਵੀ ਇਹਨਾਂ ਦੇ ਗ੍ਰੀਨ ਕਾਰਡ ਦੁਬਾਰਾ ਰੀਚੈੱਕ ਕੀਤੇ ਜਾਣ, ਰੀਚੈੱਕ ਕਰਕੇ ਅਤੇ ਫਿਰ ਉਹਨਾਂ ਨੂੰ ਦੁਬਾਰਾ ਵੀ ਉਹਨਾਂ ਨੂੰ ਪ੍ਰੋਸੈਸ ਕੀਤਾ ਜਾਵੇ। ਅਤੇ ਜਿਹੜਾ ਉਹਨਾਂ ਦਾ ਆਪਣਾ immigration ਦਾ ਜਿਹੜਾ ਮੇਨ ਹੈੱਡ ਹੈ, ਉਹ ਵੀ ਉਹਦੇ 'ਤੇ ਦਬਾਅ ਪਾਉਂਦਾ ਪਿਆ, ਟਰੰਪ 'ਤੇ ਦਬਾਅ ਪਾਉਂਦਾ ਪਿਆ ਕਿ ਉਹਨਾਂ ਉਹ ਤੀਹ ਕੰਟਰੀਆਂ ਹੋਰ ਪਲੱਸ ਐਡ ਕਰਨ ਨੂੰ ਪੈਂਦਾ ਪਿਆ, ਤੀਹ ਪਲੱਸ ਕੰਟਰੀਆਂ ਹੋਰ ਐਡ ਕਰਨ ਨੂੰ ਕਰਦਾ ਪਿਆ ਵੀ ਕਰੀਏ ਅਤੇ ਉਹਨਾਂ ਦੇ ਆਪਾਂ immigration ਨੂੰ ਪਾਊਜ਼ ਲਾਈਏ। ਪਰ ਇਹਦੇ ਵਿੱਚ ਹਜੇ ਇੰਡੀਆ ਦਾ ਨਾਂ ਕਿਤੇ ਵੀ ਨਹੀਂ ਆਉਂਦਾ ਪਿਆ। ਜੇ ਆਪਾਂ ਕਹੀਏ ਵੀ ਜਿਹੜੇ ਇੰਡੀਆ ਦੇ ਜਿਹੜੇ ਅਸਾਈਲਮ ਲਾਇਆ ਹੋਇਆ ਜਿਨ੍ਹਾਂ ਨੇ, ਜਾਂ ਉਹਨਾਂ ਦੇ ਕਿਸੇ ਨੂੰ ਕੋਈ ਖਤਰਾ, ਉਹਨਾਂ ਤੋਂ ਹਜੇ ਤੱਕ ਕੋਈ ਖਬਰ ਸੁਣਨ ਨੂੰ ਨਹੀਂ ਮਿਲੀ ਕਿ ਇੰਡੀਆ ਦੇ ਜਿਹੜੇ ਅਸਾਈਲਮ ਲਾਏ ਹੋਏ ਨੇ ਉਹਨਾਂ ਦਾ ਹੀ ਗ੍ਰੀਨ ਕਾਰਡ ਦੁਬਾਰਾ ਚੈੱਕ ਹੋਣਗੇ, ਜਾਂ ਪਾਕਿਸਤਾਨ ਹੋ ਗਿਆ, ਜਾਂ ਫਿਰ ਆਪਣੇ ਨਾਲ ਹੋਰ ਕੰਟਰੀਆਂ ਹੋ ਗਈਆਂ, ਇਹਨਾਂ 'ਤੇ ਹਜੇ ਕਿਸੇ 'ਤੇ ਨਹੀਂ ਹੈਗੀ। ਜਿਹੜੀਆਂ ਮੋਸਟਲੀ ਇੱਧਰਲੀ ਕੰਟਰੀਆਂ ਨੇ, ਇਹਨਾਂ 'ਤੇ ਇਹਨਾਂ ਨੇ immigration ਪਾਊਜ਼ ਲਾ ਛੱਡਿਆ। ਅਤੇ ਬਾਕੀ work permit ਵਾਲੇ ਨੇ ਜਿਹੜੇ work permit ਮੋਸਟਲੀ ਪੰਜ ਸਾਲਾਂ ਦਾ work permit ਦੇ ਰਹੇ ਸੀ ਇਹ, ਅਤੇ ਇਹ ਹਜੇ ਕੱਲ੍ਹ ਹੀ ਅਪਡੇਟ ਹੋਈ ਹੈ ਖਬਰ ਇਹ ਕਿ ਹੁਣ ਪੰਜ ਸਾਲ ਦਾ work permit ਨਹੀਂ ਮਿਲੂਗਾ, ਹੁਣ ਉਹ ਅਠਾਰਾਂ ਮੰਥ ਦਾ ਕਰ ਛੱਡਿਆ, ਡੇਢ ਸਾਲ ਦਾ ਕਰ ਛੱਡਿਆ। ਅਤੇ ਉਹਨਾਂ ਨੂੰ ਹੁਣ ਜਿੰਨੇ ਹੁਣ ਅੱਜ ਦੀ ਡੇਟ ਤੋਂ ਬਾਅਦ ਜਿਨ੍ਹਾਂ ਦੇ ਵੀ work permit ਆਉਣਗੇ, ਉਹਨਾਂ ਨੂੰ ਅਠਾਰਾਂ ਮਹੀਨੇ ਦਾ ਹੀ work permit ਮਿਲੂਗਾ। ਅਤੇ ਬਾਕੀ ਇਹ ਵੀ ਕਰ ਛੱਡਿਆ ਜਿਨ੍ਹਾਂ ਦੇ work permit ਐਕਸਪਾਇਰ ਹੋਏ ਹੋਏ ਆ ਅਤੇ ਜਿਹੜੇ ਟਰੱਕ ਚਲਾਉਂਦੇ ਸੀਗੇ, ਉਹਨਾਂ ਨੂੰ ਤਾਂ ਤੁਸੀਂ ਖਬਰ ਸੁਣੀ ਲਈ ਵੀ ਉਹਨਾਂ ਦੇ ਤਾਂ ਹੁਣ ਉਹਨਾਂ ਨੂੰ ਸੀ ਡੀ ਐਲ ਰੀਨਿਊ ਕਰਕੇ ਦੇ ਹੀ ਨਹੀਂ ਰਹੇ। ਕਈਆਂ ਦੇ ਹੈਗੇ ਆ ਜਿਹੜੇ ਕਹਿੰਦੇ ਪਏ ਵੀ ਸਾਨੂੰ ਦੁਬਾਰਾ ਮਿਲੀ ਜਾਂਦੇ ਆ, ਸੀ ਡੀ ਐਲ ਮਿਲੀ ਜਾਂਦੇ ਆ, ਪਰ ਮੋਸਟਲੀ ਜਿਹੜੇ ਮੇਰੇ ਨੋਨ ਦੇ ਵਿੱਚ ਹੈਗੇ ਨੇ ਆ, ਉਹਦੇ 'ਚੋਂ ਐਂ ਲਾ ਲਓ ਵੀ ਦਸ 'ਚੋਂ ਸੱਤ ਅੱਠ ਬੰਦੇ ਐਵੇਂ ਦੇ ਨੇ ਜਿਨ੍ਹਾਂ ਦੇ ਉਹ ਰੱਖ ਹੀ ਲਏ ਆ ਸੀ ਡੀ ਐਲ, ਜਿਹੜੇ ਟਰੱਕਾਂ ਦੇ ਲਾਇਸੈਂਸ ਨੇ ਉਹ ਰੱਖ ਹੀ ਲਏ ਆ ਉਹਨਾਂ ਦੇ, ਕਿਉਂਕਿ ਉਹਨਾਂ ਦੇ ਮੈਚ ਨਹੀਂ ਹੁੰਦੇ ਪਏ।
ਜਿਹੜੇ work permit ਹੈ ਅਤੇ ਉਹਨਾਂ ਦੇ ਰੈਕੋਰਡ ਦੇ ਨਾਲ ਮੈਚ ਨਹੀਂ ਹੁੰਦੇ ਪਏ, ਇੱਧਰ ਉੱਧਰ ਹੋਏ ਪਏ ਆ। ਇਸ ਕਰਕੇ ਮੋਸਟਲੀ ਉਹ ਹੁਣ ਸੀ ਡੀ ਐਲ ਵਾਲਿਆਂ ਨੂੰ ਔਖਾ। ਮੋਸਟਲੀ ਉਹ ਜਿਨ੍ਹਾਂ ਦੇ ਵੀ ਉਹਨਾਂ ਨੇ ਚਿੱਠੀਆਂ ਕੱਢੀਆਂ ਸੀਗੀਆਂ, ਜਿਹੜੇ ਜਾਂਦੇ ਪਏ ਆ, ਤਾਂ ਮੋਸਟਲੀ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਰੱਖੀ ਜਾਂਦੇ ਆ। ਅਤੇ ਹੁਣ ਦੇਖੋ ਅੱਗੇ ਕੀ ਪ੍ਰੋਸੈਸ ਹੁੰਦਾ ਜਾਂ ਨਹੀਂ ਹੁੰਦਾ, ਪਰ ਇਹ immigration ਨੂੰ ਟਫ ਕਰੀ ਜਾਂਦਾ ਪਿਆ ਹੋਰ, ਕਿਉਂਕਿ ਲਾਸਟ ਟਾਈਮ ਜਦੋਂ ਇਹ ਆਇਆ ਸੀਗਾ, ਟਫ ਤਾਂ ਉਦੋਂ ਵੀ ਸੀਗਾ, ਕਿਉਂਕਿ ਉਦੋਂ ਇਹਨੇ ਆਪਣਾ ਜਿਹੜਾ immigration ਦਾ ਕੰਮ ਸੀਗਾ ਜਾਂ immigration ਦਾ ਜੋ ਵੀ ਆਪਣਾ ਸਿਟੀਜ਼ਨ ਉਹ ਸੀ ਟੈਸਟ ਸੀਗਾ, ਇਹ ਤਾਂ ਇਹਨੇ ਟਫ ਕਰਤਾ ਸੀਗਾ। ਨੋਰਮਲੀ ਕੀ ਹੁੰਦਾ, ਦਸ ਕੁਐਸਚਨ ਦੇਵੋ ਅਤੇ ਦਸਾਂ 'ਚੋਂ ਛੇ ਦੇ ਆਨਸਰ ਦੇਵੋ ਅਤੇ ਤੁਸੀਂ ਸਿਟੀਜ਼ਨ ਪਾਸ ਕਰ ਲੈਂਦੇ, ਪਰ ਇਹਨੇ ਵੀਹ ਕਰਤੇ ਸੀਗੇ ਅਤੇ ਇਹਨੇ ਆ ਕੇ ਫਿਰ ਦੁਬਾਰਾ ਉਹੀ ਕਰਤਾ, ਵੀਹ ਵਾਲਾ ਟੈਸਟ ਕਰਤਾ। ਸੋ ਇਹ ਕਰਦਾ ਪਿਆ, ਦੇਖੋ ਅੱਗੇ ਕੀ ਰਿਵਿਊ ਕਰਦੇ, ਕੀ ਨਹੀਂ ਕਰਦੇ, ਪਰ ਰਾਈਟ ਨਾਓ ਇਹ ਟਫ ਕਰਤਾ। ਅਤੇ ਜਿਹੜਾ ਬਾਰਡਰ ਟੱਪਣ ਵਾਲਿਆਂ ਦੀ ਗਿਣਤੀ ਸੀਗੀ ਮੋਸਟਲੀ ਸਾਰਿਆਂ ਦੀਆਂ ਲਾ ਲਓ ਵੀ ਸੌ 'ਚੋਂ zero point zero five percent ਹੀ ਰਹਿ ਗਈ ਹੈ। ਕੋਈ ਵਿਰਲਾ ਵਿਰਲੇ ਟੱਪਦਾ ਕੋਈ ਬਾਰਡਰ, ਉਹ ਵੀ ਜਿਹੜਾ ਟੱਪਦਾ ਤਾਂ ਉਹਨਾਂ ਨੂੰ ਛੱਡ ਨਹੀਂ ਰਹੇ, ਮੋਸਟਲੀ ਕਿਸੇ ਨੂੰ ਵੀ ਨਹੀਂ ਛੱਡ ਰਹੇ। ਅਤੇ ਬਾਕੀ ਦੇਖੋ ਅੱਗੇ ਕੋਈ ਅਪਡੇਟ ਆਈ ਤਾਂ ਤੁਹਾਨੂੰ ਜ਼ਰੂਰ ਦੇਵਾਂਗੇ। ਜੇ ਤੁਹਾਡਾ ਕੋਈ ਕੁਐਸਚਨ ਹੋਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਨੀਚੇ, ਅਤੇ ਬਾਕੀ ਜੇ ਕੋਈ ਨਵੀਂ ਜਾਣਕਾਰੀ ਤਾਂ ਦੱਸਾਂਗੇ ਜ਼ਰੂਰ। ਬਾਕੀ ਇਸ ਟਾਈਮ immigration ਦੀ ਸਿਚੁਏਸ਼ਨ ਥੋੜ੍ਹੀ ਜਿਹੀ ਟਫ ਹੈ, ਪਰ ਗੱਲਾਂ ਬਹੁਤ ਉੱਡਦੀਆਂ। ਮੋਸਟਲੀ ਇਹ ਜਿਨ੍ਹਾਂ ਦੇ ਰੈਕੋਰਡ ਮਾੜੇ ਆ, ਜਿਨ੍ਹਾਂ ਕੋਈ ਮਾੜਾ ਮੋਟਾ ਵੀ ਕ੍ਰਾਈਮ ਕੀਤਾ ਹੋਇਆ, ਉਹਨਾਂ ਸਾਰਿਆਂ ਨੂੰ ਇਹ ਕਰਦਾ ਪਿਆ ਕਿ ਇਹਨਾਂ ਦਾ ਹੋਲਡ ਕਰਦਾ ਪਿਆ ਜਾਂ ਅਰੈਸਟ ਕਰਦਾ ਪਿਆ। ਅਤੇ ਮੋਸਟਲੀ ਜਿਹੜੇ ਅਫਗਾਨ ਵੱਲੋਂ ਜਾਂ ਉੱਧਰੋਂ ਆਏ ਨੇ, ਉਹਨਾਂ ਦੇ ਇਹ ਗਰੀਨ ਕਾਰਡ ਦੁਬਾਰਾ ਰੀਚੈੱਕ ਕਰੂ, ਕਿਉਂਕਿ ਅਫਗਾਨ ਵੱਲ ਕੀ ਸੀਗਾ, ਅਫਗਾਨ ਵਾਲੇ ਇਹ ਇੱਧਰੋਂ ਐਵੇਂ ਹੀ ਆਏ ਹੋਏ ਨੇ, ਇਹਨਾਂ ਨੇ ਬੰਦੇ ਇਕੱਠੇ ਕਰਕੇ ਲਿਆਤੇ ਹੋਏ ਸੀ ਉਦੋਂ, ਅਤੇ ਉਦੋਂ ਬਾਈਡਨ ਵੇਲੇ ਇਹਨਾਂ ਨੂੰ ਐਂ ਦੇ ਦਿੱਤੇ ਸੀ ਗਰੀਨ ਕਾਰਡ, ਕੋਈ ਪ੍ਰੋਸੈਸਿੰਗ, ਕੋਈ ਫਾਈਲ, ਕੁਛ ਨਹੀਂ ਸੀਗਾ, ਅਤੇ ਇਹਨੇ ਚੱਕ ਕੇ ਹੁਣ ਉਹੀ ਕਹਿੰਦਾ ਵੀ ਉਹਨਾਂ ਦੁਬਾਰਾ ਰੀਚੈੱਕ ਕਰੋ, ਉਹਨਾਂ ਦਾ ਰੈਕਡ ਚੈੱਕ ਕਰੋ, ਜੇ ਤੁਹਾਨੂੰ ਲੱਗਦਾ ਤਾਂ ਵਾਪਸ ਤੋਰੋ ਉਹਨਾਂ ਨੂੰ, ਚਾਹੇ ਉਹ ਸਿਟੀਜ਼ਨ ਹੀ ਕਿਉਂ ਨਹੀਂ ਹੈਗਾ, ਕਹਿੰਦਾ ਉਹਨਾਂ ਨੂੰ ਵੀ ਤੋਰੋ ਵਾਪਸ। ਬਾਕੀ ਚਲੋ ਕੋਈ ਨਹੀਂ, thank you ਜੀ ਤੁਹਾਡਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਤੁਹਾਡਾ ਸਪੋਰਟ ਕਰਨ ਲਈ thank you. ਫਿਰ ਮਿਲਦੇ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you ਜੀ, ਸਤਿ ਸ਼੍ਰੀ ਅਕਾਲ।